ਭੜੋਕੀ ਵਾਲਾ ਚੀਮਾ, ਹੁਣ ਵੇਖਾਂਗੇ ਕਿਹੋ ਜਿਹਾ ਕਮਾਲ ਆ ਲੈਂਦੇ ਪੰਜਾਬ ਵਾਲਾ ਕਰੇਗਾ, ਪਰ ਪੁਆਇੰਟ ਇਸ ਸਮੇਂ ਪਿਆਰ ਦੇ ਨਾਲ, ਆ ਵੀ ਪਿਆਰ ਦੇ ਨਾਲ, ਪਿਆਰ ਦੇ ਨਾਲ ਖੇਡਣਾ। ਖੇਡਣ ਦੇ ਪਿਆਰ ਸਿਖਾਉਂਦੀਆਂ ਨੇ। ਕਰਦਾ ਹੋਇਆ ਅਗਲੀ ਕਬੱਡੀ ਹੈਪੀ ਇਸ ਸਮੇਂ ਕੋਟ ਭਾਈ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ। ਉਧਰ ਇੱਕ ਵਾਰ ਫਿਰ ਤੋਂ ਧੰਨਵਾਦ ਕਰਾਂਗੇ। ਲਓ ਇਸ ਸਮੇਂ ਭੜੋਕੀ ਵਾਲਾ ਚੀਮਾ, ਹੁਣ ਵੇਖਾਂਗੇ ਕਿਹੋ ਜਿਹਾ ਕਮਾਲ ਆ ਲੈਂਦੇ ਪੰਜਾਬ ਵਾਲਾ ਕਰੇਗਾ, ਪਰ ਪੁਆਇੰਟ ਇਸ ਸਮੇਂ ਪਿਆਰ ਦੇ ਨਾਲ, ਆ ਵੀ ਪਿਆਰ ਦੇ ਨਾਲ, ਪਿਆਰ ਦੇ ਨਾਲ ਖੇਡਣਾ। ਖੇਡਣ ਦੇ ਪਿਆਰ ਸਿਖਾਉਂਦੀਆਂ ਨੇ, ਪਿਆਰ ਦੇ ਨਾਲ ਖੇਡਣਾ। ਇਹ ਜਵਾਨਾਂ ਬਚ ਕੇ ਨਸ਼ਿਆਂ ਤੋਂ ਬਹੁਤ ਕਬੱਡੀ ਦੇ ਨਾਲ ਪਾਵੋ, ਇਹ ਖੇਡ ਪਿਆਰਾਂ ਦੀ, ਇਹਦਾ ਉੱਚਾ ਨਾਂ ਚਮਕਾਵੋ।
ਉਹਨੇ ਧੱਕਾ ਮਾਰਿਆ, ਹੈਪੀ ਨੇ ਧੱਕਾ ਮਾਰਿਆ।
ਕਬੱਡੀ ਸ਼ਾਨ ਪੰਜਾਬੀਆਂ ਦੀ, ਇਹਦਾ ਉੱਚਾ ਨਾਂ ਚਮਕਾਵੋ।
ਹੈਲੋ, ਕੋਈ ਨਹੀਂ, ਪਿਆਰ ਨਾਲ ਹੈਪੀ, ਹੈਪੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ, ਪਿਆਰ ਨਾਲ, ਪਿਆਰ ਨਾਲ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।